Sukhbir Badal ਨੇ ਆਪਣੀ ਚਿੱਠੀ ਦੇ ਨਾਲ, ਆਪਣੇ ਸਪਸ਼ਟੀਕਰਨ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਦੀ ਉਹ ਚਿੱਠੀ ਜਿਹੜੀ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਲਿਖੀ ਸੀ ਉਸ ਵੇਲੇ 2015 ਚ, ਉਹ ਨਾਲ ਨੱਥੀ ਕਿਉਂ ਕਰਨੀ ਪਈ? ਕੀ sukhbir badal ਨੂੰ ਸਿੱਧੇ ਤੌਰ ਤੇ ਜੋ ਗੁਨਾਹ ਹੋਏ ਨੇ ਮੰਨਣ ਦੇ ਵਿੱਚ ਦਿੱਕਤ ਕੀ ਹੈ?
ਚਿੱਠੀ ਜੋ ਸੁਖਬੀਰ ਨੇ ਵੀ ਲਿਖੀ ਹੈ ਨਾ, ਵੀ ਉਹ ਕੋਈ ਬਾਹਲੀ ਉਸ ਤਰ੍ਹਾਂ ਚੰਗੀ ਨਹੀਂ ਹੈ। ਫੇਰ ਸੁਚੇਤ ਚੇਤ ਲਿਆਂਦੀ ਗੱਲ ਮਤਲਬ
ਤੁਸੀਂ ਮੰਨੋ ਨਾ ਕਿ ਸਾਡੇ ਤੋਂ ਹੋਈਆਂ ਨੇ, ਅਸੀਂ ਉਹਨਾਂ ਭੁੱਲਾਂ ਦੀ ਮਾਫੀ ਮੰਗਦੇ ਹਾਂ। ਇਹ ਲਿਖਤਾ ਵੀ ਜੋ ਮੇਰੇ ਖਿਲਾਫ ਸ਼ਿਕਾਇਤਾਂ ਹੋਈਆਂ ਨੇ।
ਫਿਰ ਇਹ ਵੀ ਮੈਂ ਬਿਨਾਂ ਸ਼ਰਤ ਮਾਫੀ ਮੰਗਦਾ, ਇੱਥੇ ਕੋਈ ਤਰਕ ਵਿਤਰਕ ਨਹੀਂ ਹੁੰਦਾ। ਪਹਿਲੀ ਗੱਲ, ਗੁਰੂ ਸਾਹਿਬਾਨ ਤੋਂ ਸ਼ਰਤ ਲਾ ਕੇ ਮਾਫੀ ਥੋੜ੍ਹਾ ਮੰਗੀ ਜਾਂਦੀ ਹੈ। ਹੁਣ ਕਹੀ ਜਾਣ ਅਸੀਂ ਜੀ ਬਿਨਾਂ ਸ਼ਰਤ ਚਲੇ ਗਏ ਜੀ, ਹੁਣ ਗੁਰੂ ਕੋਲੇ ਹੋਰ ਤੁਸੀਂ ਸ਼ਰਤਾਂ ਲਾ ਕੇ ਜਾਓਗੇ? ਹੁਣ ਉਹਨੂੰ ਇਹਦੇ ਨਾਲ ਚੇਪਣ ਦਾ ਮਤਲਬ ਇਹ ਆ, ਆਪਣੀ ਆਹ ਚਿੱਠੀ ਦੇ ਵਿੱਚ ਵਜਨ ਵਧਾਉਣਾ ਵੀ ਅਸੀਂ ਤਾਂ ਉਦੋਂ ਤੋਂ ਕਰ ਰਹੇ ਹਾਂ ਜੀ। ਜੇ ਉਦੋਂ ਤੋਂ ਕਰ ਰਹੇ ਹੋ, ਫਿਰ ਖਾਲਸਾ ਪੰਥ ਤੁਹਾਡੇ ਨਾਲ ਕਿਉਂ ਰੁੱਸ ਗਿਆ? ਜੇ ਤੁਸੀਂ 15 ਚ ਕਹਿੰਦੇ ਹੋ ਵੀ ਐਡੀ ਵੱਡੀ ਅਸੀਂ ਤਕੜੀ ਮਾਫੀ, ਅਹਿਸਾਸ ਹੋ ਗਏ ਸਾਨੂੰ ਅੰਦਰੋਂ, ਤੇ ਖਾਲਸਾ ਪੰਥ ਕਿਉਂ ਰੁੱਸ ਗਿਆ ਤੁਹਾਡੇ ਨਾਲ, ਪੰਜਾਬ ਕਿਉਂ ਰੁੱਸ ਗਿਆ? ਸੋ ਇਸ ਕਰਕੇ ਜਿਵੇਂ ਐ ਹੁੰਦਾ ਨਾ ਵੀ ਯਾਰ ਕੇਰਾਂ ਗਲੋਂ ਗੁਲਾਮਾਂ ਲਾਹੋ।
ਮਤਲਬ sukhbir badal ਨੇ ਦੋ ਲਫ਼ਜ਼ਾਂ 'ਚ ਸਾਰਤਾ।
ਮੈਂ ਕਹਿੰਦਾ ਟੌਹੜਾ ਸਾਹਿਬ ਦੇ ਖਿਲਾਫ ਸ਼ਿਕਾਇਤ ਹੋਈ ਸੀ, ਕੈਪਟਨ ਅਮਰਿੰਦਰ ਨੇ ਕੀਤੀ ਸੀ। ਟੌਹੜਾ ਸਾਹਿਬ ਨੇ ਸਪਸ਼ਟ ਦੱਸਿਆ ਸੀ ਵੀ ਆਹ ਗਲਤੀ ਆ, ਇਹਨੂੰ ਕਿਹੀ ਜੀ ਗਲਤੀ ਆ, ਕੀ ਗੱਲ ਆ, ਸਾਫ਼ ਤੇ ਸਪਸ਼ਟ ਦੱਸਿਆ ਸੀ। ਜਾਣੀ ਇਹਦੇ ਵਿੱਚ ਵੀ ਮਤਲਬ ਤੁਸੀਂ ਮੈਂ ਸਾਰੀਆਂ ਆਪਦੀ ਝੋਲੀ ਪਵਾਉਣਾ, ਪਰ ਇੱਕ ਗੱਲ ਇਹਦੀ ਸਾਫ਼ ਹੋ ਗਈ, ਹੁਣ ਇਹ ਮੁੱਕਰ ਨਹੀਂ ਸਕਦੇ। ਜਿਹੜੇ ਚਾਰ ਨੁਕਤੇ ਉਹਨਾਂ ਨੇ ਉਠਾਏ ਨੇ ਉਹਨਾਂ ਨੂੰ ਮੰਨ ਲਿਆ, ਪਰ ਉਹਨਾਂ ਦੇ ਜਿਹੜੇ ਪਿੱਛੇ ਸਿਆਸਤ ਆ ਉਹ ਤੇ ਉਂਗਲ ਨਹੀਂ ਕਿਸੇ ਨੇ ਧਰੀ। ਜਿਹੜੀ 2015 ਦੀ ਚਿੱਠੀ ਆ, ਤੁਸੀਂ ਦੇਖੋ, ਉਹ ਜਿਵੇਂ ਆਪਾਂ ਕਹਿੰਦੇ ਨਾ ਪਹਿਲੀ ਢਾਲ ਤਾਣੀ ਹੋਈ ਆ, ਉਹ ਚਿੱਠੀ ਆ ਜਿਹੜੀ ਮੈਨੂੰ ਪਤਾ ਲੱਗਿਆ ਵੀ ਉਹ ਪਹਿਲਾਂ ਚਿੱਠੀ ਹੋਰ ਸੀ ਜਿਹਦੇ ਵਿੱਚ ਗਲਤੀਆਂ ਮੰਨੀਆਂ ਗਈਆਂ ਸੀ ਤੇ ਮੁਆਫੀ ਦੀ ਮੰਗ ਕੀਤੀ ਗਈ ਸੀ, ਤੇ ਇਹ ਵੀ ਸੀ ਵੀ ਜੋ ਜੋ ਮਤਲਬ ਗਲਤੀ ਹੋਈ ਆ ਉਹਦੇ ਲਈ ਜੋ ਸੇਵਾ ਲਾਊ ਅਕਾਲ ਤਖਤ ਤੋਂ ਸਾਨੂੰ ਪ੍ਰਵਾਨ ਆ। ਫਿਰ ਕਹਿੰਦੇ ਇੱਕ ਅਖਬਾਰ ਦਾ ਵੱਡਾ ਸੰਪਾਦਕ ਆ ਪ੍ਰਗਟ ਹੋਇਆ ਤੇ ਉਹਨਾਂ ਨੇ ਉਹ ਚਿੱਠੀ ਦੀ ਇਬਾਰਤ ਸਾਰੀ ਬਦਲਤੀ।
ਬਾਦਲ ਸਾਹਿਬ ਨੇ ਕਿਤੇ ਵੀ ਇਹ ਤੇ ਗਲਤੀ ਨਹੀਂ ਮੰਨੀ, ਕੋਈ ਗਲਤੀ ਨਹੀਂ, ਸਿਰਫ ਇੱਕ ਚੀਜ਼ ਲਿਖਤੀ ਕਿ ਮੈਂ ਧੁਰ ਅੰਦਰੋਂ ਝੰਜੋੜਿਆ ਹੋਇਆ। ਉਹ ਤੇ ਹਰ ਸਿੱਖ ਝੰਜੋੜਿਆ ਹੋਇਆ ਸੀ ਉਸ ਵੇਲੇ। ਮੈਂ sukhbir badal ਨੇ ਜਿਹੜਾ ਸਹਾਰਾ ਲਿਆ ਵੱਡੇ ਬਾਦਲ ਸਾਹਿਬ ਦੀ ਚਿੱਠੀ ਦਾ, ਲੱਗਦਾ ਨਹੀਂ ਉਹ ਕੋਈ ਸੁਖਬੀਰ ਨੂੰ ਢੋਈ ਦੇਊਗਾ।
ਮੈਨੂੰ ਨਹੀਂ ਲੱਗਦਾ। ਅਕਾਲ ਤਖਤ ਸਾਹਿਬ ਨੇ ਮੁਆਫ ਕੀਤਾ ਸੀ ਸਿਰਸਾ ਸਾਹਿਬ ਨੂੰ, ਉਹ ਹੁਕਮਨਾਮੇ ਨੂੰ ਵਾਜਬ ਠਹਿਰਾਉਣ ਖਾਤਰ ਇਸ਼ਤਿਹਾਰ ਦਿੱਤੇ ਨੇ। ਇਹਦੇ ਵਿੱਚ ਤਾਂ ਹੁਕਮਨਾਮੇ ਵਾਲੀ ਗੱਲ ਹੀ ਨਹੀਂ ਹੈ ਕਿਤੇ ਵੀ ਅਸੀਂ ਤਾਂ ਆਹ ਕੰਮ ਖਾਤਰ ਦਿੱਤਾ ਸੀ। ਜਾਣੀ ਜਿੱਥੇ ਤੁਸੀਂ ਜਿਵੇਂ ਬਚ ਸਕਦੇ ਹੋ ਉਦੋਂ ਉਹਨਾਂ ਵੇਲਿਆਂ ਦੇ ਨਾਂ ਲੈ ਤੇ ਐਂ ਥੋੜ੍ਹਾ ਤੁਸੀਂ ਹੁਣ ਜ਼ਿੰਮੇਵਾਰ ਨਹੀਂ ਉਹਦੇ ਖਾਤਰ।
ਹੁਣ ਇਹ ਕੀ ਕਰਨਗੇ? ਕੀ ਹੁਣ sukhbir badal ਦੀ ਗੱਲ ਮੰਨਣਗੇ? ਇਹ ਮੰਨ ਲੈਣਗੇ ਆਗੂ ਨੂੰ?
ਨਹੀਂ, ਉਹਨਾਂ ਨੇ ਅਸਲ 'ਚ ਲਕੀਰ ਕੱਢ ਲਈ ਨਾ ਜੀ। ਉਹਨਾਂ ਨੇ ਦੇਖੋ, ਇਹ ਕਹਿੰਦੇ ਸੀ ਨਾ ਨਿਮਾਣੇ ਸਿੱਖ ਵਜੋਂ ਪੇਸ਼ ਹੋਇਆ, ਇਹ ਸ਼ਿਕਾਇਤ ਕਰਨ ਵਾਲਿਆਂ ਨੂੰ ਦਲ ਚੋਂ ਕੱਢ ਕੇ ਫੇਰ ਪੇਸ਼ ਹੋਇਆ, ਤੇ ਇਦੋਂ ਪਹਿਲਾਂ ਉਹਨਾਂ ਨੂੰ ਪਾਰਟੀ ਚੋਂ ਕੱਢਿਆ।
ਹੁਣ ਝੁੰਦਾ ਕਮੇਟੀ ਦੀ ਰਿਪੋਰਟ ਦਾ ਕੀ ਬਣੂ? ਹੁਣ ਉਹਦੇ ਕੋਈ ਮਾਇਨੇ ਰਹਿ ਜਾਂਦੇ ਨੇ?
ਨਹੀਂ, ਮਾਇਨੇ ਤਾਂ ਉਹਦੇ ਬਹੁਤ ਵੱਡੇ ਨੇ,
ਪਰ ਬਣੂ ਕੀ ਉਹਦਾ? ਉਹ ਤੇ ਸਾਰੇ ਸਾਰੇ ਸੀਨ ਦੇ ਵਿੱਚੋਂ ਗਾਇਬ ਆ ਹੁਣ।
ਉਹ ਤਾਂ ਇਕਬਾਲ ਸਿੰਘ ਝੁੰਦਾ ਨਹੀਂ ਉਹਦਾ ਪੈਰਵਾਈ ਕਰ ਰਿਹਾ।
ਬਿਲਕੁਲ।
ਇਸ ਕਰਕੇ ਆਪਾਂ ਕਹੀਏ ਵੀ ਹੁਣ ਇਹ Akali Dal ਲੀਹ ਤੇ ਪੈ ਜੂ, ਮੈਨੂੰ ਨਹੀਂ ਕੋਈ ਲੱਗਦਾ, ਇਸ ਦੀ ਕੋਈ ਸੰਭਾਵਨਾ ਨਹੀਂ ਲੱਗਦੀ।
ਪਰ Mali ਸਾਹਿਬ, ਮੰਨ ਲਈਏ ਕਿ ਇਹ ਚਿੱਠੀ ਦੇ ਨਾਲ ਵੀ sukhbir badal ਦੀਆਂ ਮੁਸ਼ਕਲਾਂ ਖਤਮ ਨਹੀਂ ਹੋਈਆਂ ਜਾਂ ਘਟੀਆਂ ਨਹੀਂ, ਵੀ ਮਸਲਾ ਉੱਥੇ ਦਾ ਉੱਥੇ ਖੜਾ।
ਦੇਖੋ, ਮੇਰੇ ਜਾਇਜ਼ੇ ਅਨੁਸਾਰ ਤਾਂ ਉੱਥੇ ਖੜਾ। ਇਹ ਤਾਂ ਉਹੀ ਆ ਵੀ ਕੇਰਾਂ ਗਲੋਂ ਗਲਾਵਾਂ ਲਾਹ ਦੋ, ਦੇਖੀ ਜੋ ਫਿਰ ਇਹਦੇ ਨਾਲ ਪੰਥ ਰੁੱਸਿਆ ਹੋਇਆ ਕਿਵੇਂ ਮੰਨੂ? ਸੋ ਇਸ ਕਰਕੇ ਗੱਲਾਂ ਟਾਲ ਕੇ ਨਹੀਂ ਕੰਮ ਚੱਲਣਾ। ਇਹ ਤਾਂ ਤੁਹਾਨੂੰ ਜੋ ਮੁੱਦੇ ਨੇ ਨਾ, ਉਹਨਾਂ ਨਾਲ ਮੱਥਾ ਲਾਉਣਾ ਪੈਣਾ, ਫੇਰ ਹੋ ਸਕਦਾ ਲੋਕ ਤੁਹਾਡਾ ਵਿਸ਼ਵਾਸ ਕਰ ਲੈਣ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਸੁਖਬੀਰ ਸਿੰਘ ਬਾਦਲ ਨੇ ਜੋ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤਾ ਸੀ, ਉਹ ਜਨਤਕ ਹੋਇਆ ਤੇ ਉਹ ਚਿੱਠੀ ਮੇਰੇ ਹੱਥ ਦੇ ਵਿੱਚ ਆ, ਸਪਸ਼ਟੀਕਰਨ ਜਿਹੜਾ sukhbir badal ਦਾ। ਇਸ ਸਪਸ਼ਟੀਕਰਨ ਤੇ ਫਿਰ ਸਵਾਲ ਨੇ। sukhbir badal ਨੇ ਆਪਣੀ ਚਿੱਠੀ ਦੇ ਨਾਲ, ਆਪਣੇ ਸਪਸ਼ਟੀਕਰਨ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਦੀ ਉਹ ਚਿੱਠੀ ਜਿਹੜੀ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਲਿਖੀ ਸੀ ਉਸ ਵੇਲੇ 2015 ਚ, ਉਹ ਨਾਲ ਨੱਥੀ ਕਿਉਂ ਕਰਨੀ ਪਈ ਜਾਂ ਕਿਉਂ ਕੀਤੀ, ਉਹਦੇ ਕੀ ਮਾਇਨੇ ਨੇ? ਕੀ sukhbir badal ਨੂੰ ਸਿੱਧੇ ਤੌਰ ਤੇ ਜੋ ਗੁਨਾਹ ਹੋਏ ਨੇ ਮੰਨਣ ਦੇ ਵਿੱਚ ਦਿੱਕਤ ਕੀ ਹੈ? ਤਾਂ ਇਸ ਤੇ ਸਮਝਾਂਗੇ, ਗੱਲਬਾਤ ਕਰਾਂਗੇ। ਮੇਰੇ ਨਾਲ ਸਿਆਸੀ ਵਿਸ਼ਲੇਸ਼ਕ malwinder singh mali ਜੀ ਨੇ, ਗੱਲਬਾਤ ਸ਼ੁਰੂ ਕਰਦੇ ਹਾਂ। ਸਵਾਗਤ ਹੈ Mali ਸਾਹਿਬ, ਬਹੁਤ ਮਿਹਰਬਾਨੀ।
ਸ਼ੁਕਰੀਆ ਬਈ।
ਇਹ ਚਿੱਠੀ ਤੇ ਫਿਰ ਇੱਕ ਵਾਰ ਚਰਚਾ ਸ਼ੁਰੂ ਹੋ ਗਈ ਕਿ ਪਹਿਲੀ ਵਾਰ ਤਾਂ sukhbir badal ਸਿੱਧੇ ਤੌਰ ਤੇ ਨਹੀਂ ਲੱਗਦਾ ਕਿ ਉਹ ਤੇ ਗੁਨਾਹ ਮੰਨੇ, ਉਹਨਾਂ ਨੇ ਕਿਹਾ ਵੀ ਜਾਣੇ ਅਣਜਾਣੇ ਜੋ ਵੀ ਹੋਈਆਂ। ਉਸ ਤੋਂ ਬਾਅਦ ਨਾਲ ਉਹਨਾਂ ਨੇ ਇੱਕ ਬਾਦਲ ਸਾਹਿਬ ਦੀ ਪੁਰਾਣੀ ਚਿੱਠੀ ਨਾਲ ਨੱਥੀ ਕਰਤੀ ਹੈ, ਜਿਹਤੇ ਉਸ ਵੇਲੇ ਵੀ ਰੌਲਾ ਪੈਂਦਾ ਰਿਹਾ, ਤੇ ਇੱਕ ਵਾਰ ਫਿਰ ਇਸ ਚਿੱਠੀ ਤੇ ਰੌਲਾ।
ਅਸਲ 'ਚ ਜਿਵੇਂ ਕਹਿੰਦੇ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ।
ਜੀ
ਗਲਤੀਆਂ ਹੋ ਜਾਂਦੀਆਂ ਨੇ, ਬੰਦਿਆਂ ਤੋਂ ਵੀ ਹੋ ਜਾਂਦੀਆਂ ਨੇ, ਸਿਆਸੀ ਪਾਰਟੀਆਂ ਤੋਂ ਵੀ ਹੋ ਜਾਂਦੀਆਂ ਨੇ, ਸਰਕਾਰਾਂ ਤੋਂ ਵੀ ਹੋ ਜਾਂਦੀਆਂ ਨੇ। ਜੇ ਤੁਹਾਨੂੰ ਸੱਚੀ ਮੁੱਚੀ ਅਹਿਸਾਸ ਆ ਵੀ ਹਾਂ ਇਹ ਗਲਤੀ ਹੋਈ ਸੀ, ਫੇਰ ਤੁਸੀਂ ਜਦੋਂ ਉਹਦੇ ਬਾਰੇ ਗੱਲ ਕਰਦੇ ਹੋ ਤਾਂ ਉਹ ਤੁਹਾਡੀ ਸੁਹਿਰਦ ਭਾਵਨਾ ਦੇ ਵਿੱਚੋਂ ਪੂਰੀ ਹੁੰਦੀ ਆ। ਹੁਣ ਤੁਸੀਂ ਇਹ ਸਾਰਾ ਕੁਝ ਸਾਹਮਣੇ ਆ ਗਿਆ।
ਜੀ
ਜਿਹੜੀ 2015 ਦੀ ਚਿੱਠੀ ਆ, ਤੁਸੀਂ ਦੇਖੋ, ਉਹ ਜਿਵੇਂ ਆਪਾਂ ਕਹਿੰਦੇ ਨਾ ਪਹਿਲੀ ਢਾਲ ਤਾਣੀ ਹੋਈ ਆ, ਉਹ ਚਿੱਠੀ ਆ ਜਿਹੜੀ ਮੈਨੂੰ ਪਤਾ ਲੱਗਿਆ ਵੀ ਉਹ ਪਹਿਲਾਂ ਚਿੱਠੀ ਹੋਰ ਸੀ ਜਿਹਦੇ ਵਿੱਚ ਗਲਤੀਆਂ ਮੰਨੀਆਂ ਗਈਆਂ ਸੀ ਤੇ ਮੁਆਫੀ ਦੀ ਮੰਗ ਕੀਤੀ ਗਈ ਸੀ, ਤੇ ਇਹ ਵੀ ਸੀ ਵੀ ਜੋ ਜੋ ਮਤਲਬ ਗਲਤੀ ਹੋਈ ਆ ਉਹਦੇ ਲਈ ਜੋ ਸੇਵਾ ਲਾਊ ਅਕਾਲ ਤਖਤ ਤੋਂ ਸਾਨੂੰ ਪ੍ਰਵਾਨ ਆ।
ਜੀ ਜੀ
ਫਿਰ ਕਹਿੰਦੇ ਇੱਕ ਅਖਬਾਰ ਦਾ ਵੱਡਾ ਸੰਪਾਦਕ ਆ ਪ੍ਰਗਟ ਹੋਇਆ ਤੇ ਉਹਨਾਂ ਨੇ ਉਹ ਚਿੱਠੀ ਦੀ ਇਬਾਰਤ ਸਾਰੀ ਬਦਲਤੀ। ਤੇ ਚਿੱਠੀ ਉਦੋਂ ਅਖਬਾਰਾਂ 'ਚ ਛਪੀ ਸੀ, ਚਿੱਠੀ ਤਾਂ ਸ਼ਾਇਦ ਪੂਰੀ ਨਹੀਂ ਛਪੀ ਸੀ, ਅਜੀਤ ਅਖਬਾਰ 'ਚ ਵੀ ਛਪੀ ਸੀ ਵੀ ਇੱਕ ਪਛਤਾਵਾ ਪਸ਼ਚਾਤਾਪ ਦਾ ਜਿਹੜਾ ਪੱਤਰ ਆ ਉਹਨਾਂ ਨੂੰ ਸੌਂਪ ਕੇ ਆਏ ਨੇ।
ਜੀ ਜੀ
ਫਿਰ ਇਹ ਤੇ ਗਾਹਾਂ ਕਾਰਵਾਈ ਕਿਉਂ ਨਹੀਂ ਕੀਤੀ? ਜੇ ਉਹ ਮੰਨ ਰਿਹਾ, ਉਦੋਂ ਬਾਅਦ ਵੀ ਘਟਨਾਵਾਂ ਹੋਈਆਂ ਨੇ, ਮਤਲਬ ਕਹਿ ਰਹੇ ਸੀ ਵੀ ਆਪਾਂ ਗਲੋਂ ਲਾਹ ਦੋ, ਵੀ ਪਹਿਲਾਂ ਹੀ ਰੋਕ ਲਓ ਤਾਂ ਕਿ ਕੋਈ ਹੋਰ ਸ਼ਿਕਾਇਤ ਨਾ ਕਰੇ, ਆਪੇ ਪਹਿਲਾਂ ਜਾ ਕੇ ਇੰਨੀ ਕੁ ਗੱਲ ਆਪਾਂ ਮੰਨਿਓ।
ਬਿਲਕੁਲ ਜੀ।
ਹੁਣ ਅਸਲ 'ਚ ਦੋ ਤਿੰਨ ਵਾਰ ਹੋਇਆ ਵੀ ਭੋਗ ਤੇ ਮਾਫੀ ਮੰਗ ਲਈ ਜੀ, ਫਲਾਣੇ ਥਾਂ ਤੇ ਮੰਗ ਲਈ ਜੀ, ਉੱਥੇ ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ ਜੋ ਅਖੰਡ ਪਾਠ ਕਰਾਇਆ ਉਦੋਂ ਵੀ ਮੰਗ ਲਈ। ਉਦੋਂ ਇਹ ਰੌਲਾ ਪੈਂਦਾ ਰਿਹਾ ਵੀ ਦੱਸੋ ਤਾਂ ਸਹੀ ਤੁਸੀਂ ਕੀ ਗਲਤੀਆਂ ਕੀਤੀਆਂ। ਸਿਆਸਤ ਦੇ ਵਿੱਚ ਅਚੇਤ ਗਲਤੀਆਂ ਨਹੀਂ ਹੁੰਦੀਆਂ ਹੁੰਦੀਆਂ, ਸੁਚੇਤ ਹੁੰਦੀਆਂ ਹੁੰਦੀਆਂ।
ਜੀ ਬਿਲਕੁਲ।
ਇਹ ਤਾਂ ਜਦੋਂ ਗੁਰਬਾਣੀ ਪੜ੍ਹਦੇ ਨੇ ਨਾ ਜੀ, ਉਦੋਂ ਅਰਦਾਸ ਵੇਲੇ ਕਿਹਾ ਜਾਂਦਾ ਹੁੰਦਾ, ਕਿਉਂਕਿ ਗੁਰਬਾਣੀ ਪੜ੍ਹਦੇ ਕਈ ਵਾਰ ਲਾਈਨ ਅੱਗੇ ਪਿੱਛੇ ਹੋ ਜਾਂਦੀ ਆ, ਕੋਈ ਗਲਤ ਉਚਾਰਨ ਹੋ ਜਾਂਦਾ ਜਾਂ ਕਈ ਵਾਰ ਮਾੜਾ ਮੋਟਾ ਰਹਿ ਜਾਂਦਾ ਫਰਕ। ਉਦੋਂ ਕਹਿੰਦੇ ਹੁੰਦੇ ਨੇ ਗੁਰਬਾਣੀ ਪੜ੍ਹਦੇ ਆ ਸੁਣਦੇ ਆ ਜਾਣੇ ਅਣਜਾਣੇ ਚ ਹੋਈਆਂ ਭੁੱਲਾਂ ਨੂੰ ਮਾਫ ਕਰੋ। ਹੁਣ ਜੇ ਕੋਈ ਇਹਨਾਂ ਨੂੰ ਪੁੱਛੇ, ਪਹਿਲੀ ਗੱਲ ਤਾਂ ਇਹ ਚਿੱਠੀ ਅਸਲ 'ਚ ਬਹੁਤ ਕਮਜ਼ੋਰ ਚਿੱਠੀ ਸੀ
ਉਹੀ ਮੈਂ Mali ਸਾਹਿਬ ਗੱਲ ਕਰਦਾ ਸੀ
ਨਾ, ਜਿਹੜੀ ਸ਼ਿਕਾਇਤ ਕੀਤੀ ਸੀ ਇਹਨਾਂ ਦੇ ਬਾਰੇ ਉਹ ਕਮਜ਼ੋਰ ਇਸ ਕਰਕੇ ਸੀ, ਇੱਕ ਤਾਂ 10-11 ਸਾਲ ਤਾਂ ਉਹਨਾਂ ਨੇ ਉਹੀ ਛੱਡ ਤੇ ਖੁੱਲੇ, 7 ਤੋਂ ਸ਼ੁਰੂ ਕੀਤਾ, 7 ਚੋਂ 3 ਨੁਕਤੇ ਨੇ ਜਿਹੜੇ ਸਿਰਸਾ ਸਾਧ ਨਾਲ ਸੰਬੰਧਿਤ ਨੇ, ਜਿਨ੍ਹਾਂ ਦਾ ਸਿੱਧਾ ਸੰਬੰਧ ਵੋਟ ਸਿਆਸਤ ਨਾਲ ਆ।
ਜੀ ਜੀ।
ਇੱਕ ਨੁਕਤਾ ਜਿਹੜਾ ਸੈਣੀ ਤੇ ਇਜ਼ਹਾਰ ਆਲਮ ਦਾ, ਉਹ ਵੀ ਪੰਜਾਬ ਦੇ ਵਿੱਚ ਜਿਹੜਾ ਜ਼ਬਰ ਦਾ ਝੱਖੜ ਝੁੱਲਿਆ ਉਹਦੇ ਨਾਲ ਸੰਬੰਧਿਤ ਆ। ਹੁਣ ਇਹ ਜਿਵੇਂ ਕਹਿੰਦੇ ਹੁੰਦੇ ਆ, ਆਪੇ ਰੋਗ ਲਾਉਣੇ ਆਪੇ ਦੇਣੀਆਂ ਦਵਾਵਾਂ, ਜਾਵੇ ਅਸੀਂ ਵੇਖ ਲਈਆਂ ਤੇਰੀਆਂ ਵਫਾਵਾਂ। ਅਕਾਲ ਤਖਤ ਸਾਹਿਬ ਦਾ ਹੁਕਮਨਾਮੇ ਦੀ ਇਸ ਰੂਪ ਚ ਉਲੰਘਣਾ ਦੀ ਪਿਰਤ ਤਾਂ ਬਾਦਲ ਸਰਕਾਰ ਨੇ ਪਾਈ ਆ। ਜਦੋਂ ਭਾਈ ਰਣਜੀਤ ਸਿੰਘ ਨੇ ਹੁਕਮਨਾਮਾ ਜਾਰੀ ਕੀਤਾ ਸੀ ਵੀ 300 ਸਾਲਾਂ ਦੇ ਸਾਹਿਬ ਉਦੋਂ ਤੱਕ ਤੁਸੀਂ ਭਾਈ ਲੜਾਈ ਨਾ ਕਰੋ, ਇਹਨਾਂ ਨੇ ਹੁਕਮਨਾਮਾ ਵੀ ਉਲੰਘਿਆ, ਤਖਤ ਦੇ ਜਥੇਦਾਰ ਨੂੰ ਵੀ ਲਾਹਿਆ। ਟੌਹੜਾ ਸਾਹਿਬ ਉਹ ਹੁਕਮਨਾਮੇ ਦੀ ਪੈਰਵੀ ਕਰਦੇ ਸੀ, ਉਹਨਾਂ ਨੇ ਅਸਤੀਫਾ ਦਿੱਤਾ ਵੀ ਸ਼੍ਰੋਮਣੀ ਕਮੇਟੀ ਦਾ, ਕਿਉਂਕਿ ਹਾਊਸ ਬਦਲ ਗਿਆ ਸੀ, ਨਵਾਂ ਹਾਊਸ ਆ ਗਿਆ ਸੀ, ਤੇ ਉਹਨਾਂ ਦਾ ਅਸਤੀਫਾ ਪ੍ਰਵਾਨ ਕਰਨ ਦੀ ਥਾਂ ਉਹਨਾਂ ਨੂੰ ਜਲੀਲ ਕਰਨ ਲਈ ਜਨਰਲ ਹਾਊਸ ਸੱਦਿਆ। ਹਾਲਾਂਕਿ ਲੋੜ ਨਹੀਂ ਸੀ, ਸਿਰਫ ਅੰਤਰਿਮ ਕਮੇਟੀ ਆ ਜਿਹੜੀ ਉਹ ਅਸਤੀਫਾ ਪ੍ਰਵਾਨ ਕਰਕੇ ਨਵਾਂ ਪ੍ਰਧਾਨ ਚੁਣ ਸਕਦੀ ਸੀ, ਜਿਵੇਂ ਜਿਵੇਂ ਵੀ ਉਹਨਾਂ ਨੂੰ ਠੀਕ ਲੱਗਦਾ। ਜਨਰਲ ਹਾਊਸ ਸੱਦਿਆ ਤੇ ਬੇਵਿਸ਼ਵਾਸੀ ਦਾ ਮਤਾ ਪਾਸ ਕੀਤਾ ਟੌਹੜਾ ਸਾਹਿਬ ਦੇ ਖਿਲਾਫ। ਉਸ ਤੋਂ ਬਾਅਦ ਇਹ ਫਿਰ ਨਾ ਅਕਾਲ ਤਖਤ ਹੋਇਆ, ਸ਼੍ਰੋਮਣੀ ਕਮੇਟੀ ਉਹ ਇਹਨਾਂ ਦੇ ਹੱਥਾਂ 'ਚ ਆ ਗਈ। ਫਿਰ ਤੁਸੀਂ ਕਾਸ਼ੀ ਰਾਮ ਨਾਲ ਸਮਝੌਤਾ ਤੋੜਿਆ, ਉਹਦੇ ਨਾਲ ਵਿਸ਼ਵਾਸਘਾਤ ਕੀਤਾ, ਬਿਨਾਂ ਸ਼ਰਤ ਵਾਜਪਾਈ ਨੂੰ ਹਮਾਇਤ ਦਿੱਤੀ। ਫਿਰ ਜੋ ਵਾਅਦਾ ਕੀਤਾ ਸੀ ਨਾ ਜੀ ਕਿ ਪੰਜਾਬ ਦੇ ਵਿੱਚ ਜਿਹੜੀ ਹਿੰਸਾ ਹੋਈ ਆ ਉਹਦੇ ਕਾਰਨਾਂ ਦੀ ਉੱਚ ਪੱਧਰੀ ਜਾਂਚ ਕਰਾਵਾਂਗੇ, ਨਿਆਂਇਕ ਜਾਂਚ, ਤੇ ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜੇ ਕਰਾਂਗੇ, ਇਹ ਤੋਂ ਮੁੱਕਰੇ। ਕੱਲਾ ਇਹ ਤੋਂ ਨਹੀਂ ਮੁੱਕਰੇ, ਮਤਲਬ ਸ਼ਿਕਾਰੀ ਪੁਲਿਸ ਅਫਸਰਾਂ ਨੂੰ ਜ਼ਿਲ੍ਹੇ 'ਚ ਲਾਉਣ ਲੱਗ ਗਏ। ਜਾਣੀ ਉਹ ਜਿਹੜੀ ਸੋਚ ਸੀ, ਉਹ ਸੰਘਰਸ਼ ਸੀ, ਉਹਦੇ ਪ੍ਰਤੀ ਸਮਝ ਬਦਲ ਲਈ, ਜਿਹਦੇ ਵਿੱਚੋਂ ਜਿਨ੍ਹਾਂ ਤੇ ਜ਼ੁਲਮ ਹੋਇਆ ਉਹ ਰੱਬ ਆਸਰੇ ਛੱਡ ਤੇ। ਵਿਧਾਨ ਸਭਾ 'ਚ ਕਿਹਾ ਛੱਡੋ ਜੀ ਦੱਬੇ ਮੁਰਦੇ ਖੇੜ ਕੇ ਕੀ ਕਰਾਂਗੇ, ਬੀਤੇ ਤੇ ਪਾਓ ਮਿੱਟੀ। ਪੁਲਿਸ ਅਫਸਰਾਂ ਦੇ ਕੇਸ ਸਰਕਾਰੀ ਖਰਚੇ ਤੇ ਲੜਨ ਦਾ ਫੈਸਲਾ ਕਰ ਲਿਆ। ਜਾਣੀ ਇਹਦੇ ਪਿੱਛੇ ਉਹ ਸਿਆਸਤ ਆ ਸਾਰੀ। ਪਿਛਲੇ ਇੰਨੇ ਸਾਲਾਂ ਦੇ ਵਿੱਚ ਜਿਹੜੀ ਬਿਨਾਂ ਸ਼ਰਤ ਹਮਾਇਤ ਦਿੱਤੀ ਆ, ਕਹਿੰਦੇ ਨੇ ਇਹ, ਇੱਕ ਇਹਨਾਂ ਦਾ ਬੁਲਾਰਾ ਕਹਿੰਦਾ ਸੀ ਨਹੀਂ ਜੀ ਕੌਣ ਪ੍ਰੋਗਰਾਮ ਬਣਿਆ ਸੀ, ਕੋਈ ਪ੍ਰੋਗਰਾਮ ਨਹੀਂ ਬਣਿਆ। ਪਹਿਲੀ ਵਾਜਪਾਈ ਸਰਕਾਰ ਵੇਲੇ 3 ਮੁੱਦੇ ਇਹਨਾਂ ਨੇ ਬਾਹਰ ਰੱਖੇ ਸੀ ਸਰਕਾਰ ਤੋਂ, ਵੀ ਧਾਰਾ 370, ਬਾਬਰੀ ਮਸਜਿਦ, ਸਾਂਝਾ ਸਿਵਲ ਕੋਡ। ਜਦੋਂ ਇਹਨਾਂ ਦੀ ਮੈਜੋਰਿਟੀ ਆ ਗਈ, ਉਹਨਾਂ ਨੇ ਲਗਭਗ ਤਿੰਨੇ ਲਾਗੂ ਕਰਤੇ।
ਤੇ ਫਿਰ ਤਾਂ ਜਦੋਂ ਹੁਣ ਅਸਤੀਫਾ ਦਿੱਤਾ ਜਾਂ ਉਹਨਾਂ ਨਾਲ ਨਾਤਾ ਤੋੜਿਆ, ਫਿਰ ਤਾਂ ਸੁਖਬੀਰ ਵੀ ਕਹਿੰਦਾ 10 ਸਾਲਾਂ ਚ ਐਨਡੀਏ ਦੀ ਤਾਂ ਮੀਟਿੰਗ ਨਹੀਂ ਹੋਈ। ਫਿਰ ਤੁਸੀਂ ਕਾਹਦੇ ਕਾਹਦੇ ਆਸਰੇ ਉਹਨਾਂ ਦੇ ਨਾਲ ਚੱਲਦੇ ਰਹੇ ਜੀ, ਕੀ ਕਰਦੇ ਰਹੇ? ਸੋ ਇਸ ਕਰਕੇ ਜੇ ਵਿਸਥਾਰੀ ਚਿੱਠੀ ਹੁੰਦੀ, ਕਿਉਂਕਿ ਜਿਹੜੀ ਇਹਨਾਂ ਦੀ ਲਾਈਨ ਤੇ ਲੀਹ ਆ ਉਹਦੇ ਨਾਲ ਤਾਂ ਉਹਨਾਂ ਦਾ ਵੀ ਮਤਭੇਦ ਨਹੀਂ। ਜੇ ਆਪਾਂ ਝੁੰਦਾ ਕਮੇਟੀ ਦੀ ਰਿਪੋਰਟ ਵੇਖ ਲਈਏ, ਉਹਦੇ ਵਿੱਚ ਸਾਰੀ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਸਿਆਸਤ ਤੇ ਉਂਗਲੀ ਧਰੀ ਗਈ ਹੈ। ਸਾਰੀਆਂ ਉਹ ਗੱਲਾਂ ਕਹੀਆਂ ਗਈਆਂ ਜਿਨ੍ਹਾਂ ਦੀ ਟੌਹੜਾ ਸਾਹਿਬ ਵਕਾਲਤ ਕਰਦੇ ਹੁੰਦੇ ਸੀ ਵੀ shiromani akali dal ਦਾ ਪ੍ਰਧਾਨ ਵੱਖਰਾ ਹੋਣਾ ਚਾਹੀਦਾ, ਜਾਂ ਸਿੰਘ ਸਾਹਿਬਾਨ ਦੀਆਂ ਮਤਲਬ ਨਿਯੁਕਤੀਆਂ ਬਾਰੇ ਸਿੰਘ ਸਾਹਿਬਾਨ ਨੇ ਕਿਹਾ ਹੋਇਆ ਵੀ ਕੋਈ ਸਾਮਾ ਤਾਂ ਬਣਾਓ ਵੀ ਕਿਹਨੂੰ ਲਾਇਆ, ਕਿਵੇਂ ਹਟਾਉਣਾ, ਕੀ ਕਰਨਾ। ਬੀਬੀ ਜਗੀਰ ਕੌਰ ਨੇ ਵੀ ਰੌਲਾ ਪਾਇਆ ਸੀ ਵੀ ਲਿਫਾਫੇ ਵਾਲਾ ਕਲਚਰ ਬੰਦ ਕਰੋ, ਸਾਰੇ ਆਪਣੇ ਬੰਦੇ ਨੇ, ਲੜ ਲੈਣ, ਜਿਹੜਾ ਬਣ ਜੂਗਾ ਠੀਕ।
ਜੀ
ਜਾਣੀ ਉਸ ਰੂਪ ਦੇ ਵਿੱਚ ਉਹ ਸਿਆਸਤ ਦਾ ਕਟੀਕ ਨਹੀਂ ਕੀਤਾ।
ਜੀ
ਚਾਰ ਨੁਕਤੇ ਉਹ ਲਏ ਜਿਹੜੇ ਸਿੱਧੇ ਬਾਦਲਾਂ ਨਾਲ ਸੰਬੰਧ ਰੱਖਦੇ ਨੇ, ਕਿਉਂਕਿ ਕੇਸ ਵਾਪਸ ਲੈਣ ਦੀ ਗੱਲ ਤੁਸੀਂ ਲੈ ਲਓ, ਮਾਫੀਨਾਮੇ ਵਾਲੀ ਗੱਲ ਕਰ ਲਓ, ਉਹਦੇ ਵਿੱਚੋਂ ਵੀ ਇਹਨਾਂ ਨੇ ਇੱਕ ਹੋਰ ਕਹਿ ਤਾਂ ਦਿੱਤਾ, ਕਿਉਂਕਿ ਅਕਾਲ ਤਖਤ ਨੇ ਫੈਸਲਾ ਤਾਂ ਉਹਨਾਂ ਗੱਲਾਂ ਬਾਰੇ ਲੈਣਾ ਜਿਹੜੀਆਂ ਉਹਦੇ ਸਾਹਮਣੇ ਰੱਖੀਆਂ ਗਈਆਂ ਨੇ, ਜਾਂ ਕੋਈ ਵੱਡੀ ਇਹੀ ਜਿਹੀ ਵਗਿਆ ਹੋਵੇ, ਅਕਾਲ ਤਖਤ ਆਪਦੇ ਆਪ ਉਹਦਾ ਨੋਟਿਸ ਲੈ ਲੇ ਵੀ ਆਹ ਗੱਲ ਜਿਹੜੀ ਸਾਹਮਣੇ ਆਈ ਹੈ ਸ਼ਰੇਆਮ ਇਸ ਤਰ੍ਹਾਂ ਦਾ ਉਲੰਘਣਾ ਹੋਈ ਹੈ।
ਜੀ ਜੀ
ਸੋ ਇਹ ਇਸ ਹਾਲਤ ਦੇ ਵਿੱਚ ਚਿੱਠੀ ਜੋ ਸੁਖਬੀਰ ਨੇ ਵੀ ਲਿਖੀ ਹੈ ਨਾ, ਵੀ ਉਹ ਕੋਈ ਬਾਹਲੀ ਉਸ ਤਰ੍ਹਾਂ ਚੰਗੀ ਨਹੀਂ ਹੈ।
ਜੀ
ਫਿਰ ਸੁਚੇਤ ਚੇਤ ਲਿਆਂਦੀ ਗੱਲ ਜਾਂ ਮਤਲਬ ਇਸ
ਜੀ, ਤੁਸੀਂ ਮੰਨੋ ਨਾ ਕਿ ਸਾਡੇ ਤੋਂ ਹੋਈਆਂ ਨੇ, ਅਸੀਂ ਉਹਨਾਂ ਭੁੱਲਾਂ ਦੀ ਮਾਫੀ ਮੰਗਦੇ ਹਾਂ।
ਹਾਂਜੀ, ਤੇ
ਇਹ ਲਿਖਤਾ ਵੀ ਜੋ ਮੇਰੇ ਖਿਲਾਫ ਸ਼ਿਕਾਇਤਾਂ ਹੋਈਆਂ ਨੇ।
ਫਿਰ ਇਹ ਵੀ ਮੈਂ ਬਿਨਾਂ ਸ਼ਰਤ ਮਾਫੀ ਮੰਗਦਾ, ਇੱਥੇ ਕੋਈ ਤਰਕ ਬਤਰਕ ਨਹੀਂ ਹੁੰਦਾ।
ਹਾਂ, ਇਹ ਇੰਪੋਰਟੈਂਟ ਆ।
ਪਹਿਲੀ ਗੱਲ ਗੁਰੂ ਸਾਹਿਬਾਨ ਤੋਂ ਸ਼ਰਤ ਲਾ ਕੇ ਮਾਫੀ ਥੋੜ੍ਹਾ ਮੰਗੀ ਜਾਂਦੀ ਆ।
ਹਾਂ,
ਇਹ ਵੀ ਕੋਈ ਤਰਕ ਨਹੀਂ ਵੀ ਚਲੋ ਜਿਹੜੀ ਸ਼ਿਕਾਇਤ ਆਈ ਆ ਚਾਹੇ ਉਹ ਜਿਹੀ ਦੀ ਆ ਅਸੀਂ ਤਾਂ ਮੰਨ ਲਈ, ਤੁਹਾਡੇ ਖਿਲਾਫ ਗਲਤ ਸ਼ਿਕਾਇਤ ਆ ਜਾਣ ਮੰਨ ਲਓ, ਤੁਸੀਂ ਆਪਦਾ ਪੱਖ ਕਿਉਂ ਨਹੀਂ ਪੇਸ਼ ਕਰੋਗੇ ਜੀ?
ਮੰਨ ਲਈ।
ਐਂ ਥੋੜ੍ਹਾ ਵੀ ਤੁਹਾਡੇ ਖਿਲਾਫ ਕਿਸੇ ਨੇ ਅਕਾਲ ਤਖਤ ਤੇ ਬਣਾਉਟੀ ਸ਼ਿਕਾਇਤ ਦਿੱਤੀ।
ਮਤਲਬ sukhbir badal ਨੇ ਦੋ ਲਫ਼ਜ਼ਾਂ 'ਚ ਸਾਰਤਾ।
ਮੈਂ ਕਹਿੰਦਾ ਟੌਹੜਾ ਸਾਹਿਬ ਦੇ ਖਿਲਾਫ ਸ਼ਿਕਾਇਤ ਹੋਈ ਸੀ, ਕੈਪਟਨ ਅਮਰਿੰਦਰ ਨੇ ਕੀਤੀ ਸੀ, ਟੌਹੜਾ ਸਾਹਿਬ ਨੇ ਸਪਸ਼ਟ ਦੱਸਿਆ ਸੀ ਵੀ ਆਹ ਗਲਤੀ ਆ, ਇਹਨੂੰ ਕਿਹੀ ਜੀ ਗਲਤੀ ਆ, ਕੀ ਗੱਲ ਆ, ਸਾਫ਼ ਤੇ ਸਪਸ਼ਟ ਦੱਸਿਆ ਸੀ।
ਜੀ ਜੀ
ਤੇ ਅਕਾਲ ਤਖਤ ਨੇ ਜਾਂ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਮਾਫ ਕਰਤਾ ਸੀ ਵੀ ਇਹ ਕੋਈ ਉਸ ਤਰ੍ਹਾਂ ਦੀ ਨਿਰੰਕਾਰੀਆਂ ਖਿਲਾਫ ਹੁਕਮਨਾਮੇ ਦੀ ਉਲੰਘਣਾ ਨਹੀਂ ਬਣਦੀ। ਜਾਣੀ ਇਹਦੇ ਵਿੱਚ ਵੀ ਮਤਲਬ ਤੁਸੀਂ ਮੈਂ ਸਾਰੀਆਂ ਆਪਦੀ ਝੋਲੀ ਪਵਾਉਣਾ, ਪਰ ਇੱਕ ਗੱਲ ਇਹਦੀ ਸਾਫ਼ ਹੋ ਗਈ, ਹੁਣ ਇਹ ਮੁੱਕਰ ਨਹੀਂ ਸਕਦੇ।
ਜੀ
ਜਿਹੜੇ ਚਾਰ ਨੁਕਤੇ ਉਹਨਾਂ ਨੇ ਉਠਾਏ ਨੇ ਉਹਨਾਂ ਨੂੰ ਮੰਨ ਲਿਆ, ਪਰ ਉਹਨਾਂ ਦੇ ਜਿਹੜੇ ਪਿੱਛੇ ਸਿਆਸਤ ਆ ਉਹ ਤੇ ਉਂਗਲ ਨਹੀਂ ਕਿਸੇ ਨੇ ਧਰੀ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਉਹਨੇ ਪੋਸ਼ਾਕ ਪਾਈ ਆ, ਚਲੋ ਪੋਸ਼ਾਕ ਕਹੀ ਜੀ ਸੀ ਗੁਰੂ ਗੋਬਿੰਦ ਸਿੰਘ ਦੇ ਕੀ ਸੀ ਇਹ ਨਹੀਂ ਮੈਨੂੰ ਪਤਾ। ਮੈਂ ਤੇ ਚੰਦੂ ਮਾਜਰਾ ਉਸ ਦਿਨ ਹਰਿਆਣੇ 'ਚ ਸੀ, ਜਿੱਦੇ ਅਜੀਤ ਅਖਬਾਰ ਦੇ ਪਿਛਲੇ ਪਾਸੇ ਵੱਡਾ ਇਸ਼ਤਿਹਾਰ ਲੱਗਿਆ ਉਹਦਾ ਉਹ ਜਿਹਨੂੰ ਕਹਿੰਦੇ ਜਾਮੇ ਪਵਾਉਣ ਵਾਲਾ, ਹਾਂ ਸ਼ਾਇਦ 7 ਦੀ ਗੱਲ ਆ ਮੇਰਾ ਖਿਆਲ।
ਜੀ 2007 ਦੀ ਗੱਲ ਹੈ ਸ਼ਾਇਦ।
ਸੋ ਇਹ ਇਸ ਕਰਕੇ ਮਤਲਬ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਤਸੱਲੀ ਬਖਸ਼ ਨਿਪਟਾਰਾ ਹੋ, ਕਿਉਂਕਿ ਅਸਲ ਗੱਲ ਜਿਹੜੀ ਉਹ ਲੁਕੋ ਗਏ ਨਾ ਜੀ। ਹੁਕਮਨਾਮਾ ਬੁਲਾਉਣਾ ਸਿੰਘ ਸਾਹਿਬਾਨ ਨੂੰ, ਉਹਨਾਂ ਨੂੰ ਕਹਿਣਾ ਹੁਕਮਨਾਮਾ, ਫਿਰ ਉਹ ਹੁਕਮਨਾਮੇ ਦੀ ਇਬਾਰਤ ਦੇ ਵਿੱਚ ਹਾਲਾਂਕਿ ਉਹਦੇ ਉੱਤੇ ਸਪਸ਼ਟੀਕਰਨ ਲਿਖਿਆ ਹੋਇਆ, ਵਿੱਚ ਖਿਮਾ ਜਾਚਨਾ ਸ਼ਬਦ, ਉਹ ਚ ਚੀਮਾ ਸਾਹਿਬ ਦਾ ਨਾਮ ਆਉਂਦਾ। ਹੁਣ ਜਦੋਂ ਕੋਈ ਸਵਾਲ ਪੁੱਛਦਾ, ਉਹ ਤਾਂ ਕਹਿੰਦੇ ਅਕਾਲ ਤਖਤ ਤੇ ਇਹਦੇ ਬਾਰੇ ਨਹੀਂ ਅਸੀਂ ਸਵਾਲ ਕਰ ਸਕਦੇ। ਅਕਾਲ ਤਖਤ ਤੇ ਜਿਹੜੀ ਗੱਲ ਆ ਉਹਨੂੰ ਤਲਕਾ ਕੇ ਸਿਰਫ ਇਹ ਕਰ ਲਿਆ ਵੀ ਤੁਸੀਂ ਇਸ਼ਤਿਹਾਰ ਦਿੱਤੇ। ਉਹ ਤਾਂ ਸ਼੍ਰੋਮਣੀ ਕਮੇਟੀ ਨੇ ਕਹਿਤਾ ਜੀ ਉਹਨਾਂ ਵੇਲਿਆਂ ਤੇ ਇਸ਼ਤਿਹਾਰ ਦਿੱਤੇ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਪ੍ਰਚਾਰ ਲਈ ਕੀਤਾ, ਆਹ ਆਹ ਗੱਲਾਂ ਕੀਤੀ।
ਬਹੁਤ ਸੌਖਾ, ਜਦੋਂ ਕਿਸੇ ਦਾ ਤੁਹਾਡੇ ਕੋਲ ਜਵਾਬ ਨਾ ਹੋਵੇ ਜਾਂ ਨਿਕਲਣਾ ਬਹੁਤ ਸੌਖਾ ਜਿਹਾ, ਜਿਵੇਂ ਬੀਤੇ ਦਿਨੀ ਪੱਤਰਕਾਰਾਂ ਨੇ ਸਵਾਲ ਪੁੱਛਿਆ ਆਪਣੇ ਸੀਐਮ ਸਾਹਿਬ ਮਾਨ ਸਾਹਿਬ ਨੂੰ SYL ਤੇ, ਕਹਿੰਦੇ ਜੀ ਅਦਾਲਤ 'ਚ ਮਸਲਾ, ਮੈਂ ਨਹੀਂ ਬੋਲ ਸਕਦਾ ਇਹਦੇ ਬਾਰੇ, ਤੇ ਉਹੀ ਗੱਲ ਹੁਣ ਇਹ ਕਹਿ ਦਿੰਦੇ ਨੇ ਕਿ ਜੀ ਅਕਾਲ ਤਖਤ ਸਾਹਿਬ ਤੇ ਮਸਲਾ ਨਿਕਲ ਜਾਂਦੇ ਨੇ। ਪਰ Mali ਸਾਹਿਬ ਮੈਂ ਅੱਗੇ ਵਧਦਾ, ਹੁਣ 2024 ਦੇ ਵਿੱਚ sukhbir badal 2015 ਦੀ ਇੱਕ ਵੱਡੇ Badal ਸਾਹਿਬ ਦੀ ਚਿੱਠੀ ਨਾਲ ਨੱਥੀ ਕਰ ਦਿੰਦੇ ਨੇ, ਜਿਹਦੇ ਵਿੱਚ Badal ਸਾਹਿਬ ਸਿਰਫ ਲਿਖਦੇ ਨੇ, ਪਿਛਲੇ ਸਮੇਂ ਵਿੱਚ ਜੋ ਵੀ ਦੁਖਦਾਈ ਵਾਪਰਿਆ ਉਸਨੇ ਮੈਨੂੰ ਆਤਮਿਕ ਤੌਰ ਤੇ ਮੈਨੂੰ ਧੁਰ ਅੰਦਰੋਂ ਝੰਜੋੜ ਕੇ ਰੱਖ ਦਿੱਤਾ। ਅਜਿਹੀਆਂ ਭਾਵਨਾਵਾਂ ਨੂੰ ਆਪਣੇ ਮਨ ਅੰਦਰ ਸਮੋਈ ਮੈਂ ਆਪਣੇ ਗੁਰੂ ਅੱਗੇ ਨਤਮਸਤਕ ਹੁੰਦਾ ਹਾਂ ਅਤੇ ਅਰਦਾਸ ਕਰਦਾ ਹਾਂ ਕਿ ਵਾਹਿਗੁਰੂ ਬਲ ਬਖਸ਼ਣ ਅਤੇ ਮਿਹਰ ਕਰਨ। Badal ਸਾਹਿਬ ਨੇ ਕਿਤੇ ਵੀ ਇਹ ਤੇ ਗਲਤੀ ਨਹੀਂ ਮੰਨੀ, ਕੋਈ ਗਲਤੀ ਨਹੀਂ, ਸਿਰਫ ਇੱਕ ਚੀਜ਼ ਲਿਖਤੀ ਕਿ ਮੈਂ ਧੁਰ ਅੰਦਰੋਂ ਝੰਜੋੜਿਆ ਹੋਇਆ। ਉਹ ਤੇ ਹਰ ਸਿੱਖ ਝੰਜੋੜਿਆ ਹੋਇਆ ਸੀ ਉਸ ਵੇਲੇ।
ਤੁਸੀਂ ਮੇਰੀ ਗੱਲ ਸੁਣੋ ਜੀ, ਤੁਹਾਡੀ ਸਰਕਾਰ ਆ, ਤੁਹਾਡੀ ਪਾਰਟੀ ਆ, ਤੁਹਾਡੀ ਜਵਾਬਦੇਹੀ ਕਿਉਂ ਨਹੀਂ ਬਣਦੀ? ਫਿਰ ਇਹ ਚਿੱਠੀ ਖਬਰਾਂ ਤਾਂ ਜ਼ਰੂਰ ਛਪ ਗਈਆਂ, ਪਰ ਇਹ ਤੇ ਅੱਗੇ ਕਾਰਵਾਈ ਕਿਉਂ ਨਹੀਂ ਹੋਈ? ਹੁਣ ਉਹਨੂੰ ਇਹਦੇ ਨਾਲ ਚੇਪਣ ਦਾ ਮਤਲਬ ਇਹ ਆ, ਆਪਣੀ ਆਹ ਚਿੱਠੀ ਦੇ ਵਿੱਚ ਵਜਨ ਵਧਾਉਣਾ ਵੀ ਅਸੀਂ ਤਾਂ ਉਦੋਂ ਤੋਂ ਕਰ ਰਹੇ ਹਾਂ ਜੀ। ਜੇ ਉਦੋਂ ਤੋਂ ਕਰ ਰਹੇ ਹੋ ਫਿਰ ਖਾਲਸਾ ਪੰਥ ਤੁਹਾਡੇ ਨਾਲ ਕਿਉਂ ਰੁੱਸ ਗਿਆ? ਜੇ ਤੁਸੀਂ 15 ਚ ਕਹਿੰਦੇ ਹੋ ਵੀ ਐਡੀ ਵੱਡੀ ਅਸੀਂ ਤਕੜੀ ਮਾਫੀ ਅਹਿਸਾਸ ਹੋ ਗਏ ਸਾਨੂੰ ਅੰਦਰੋਂ, ਤੇ ਖਾਲਸਾ ਪੰਥ ਕਿਉਂ ਰੁੱਸ ਗਿਆ ਤੁਹਾਡੇ ਨਾਲ, ਪੰਜਾਬ ਕਿਉਂ ਰੁੱਸ ਗਿਆ? ਸੋ ਇਸ ਕਰਕੇ ਜਿਵੇਂ ਐ ਹੁੰਦਾ ਨਾ ਵੀ ਯਾਰ ਕੇਰਾਂ ਗਲੋਂ ਗਲਾਵਾਂ ਲਾਹੋ, ਕਿਉਂਕਿ ਸਜ਼ਾ ਤਾਂ ਦੇਖੋ ਉਸ ਤਰ੍ਹਾਂ ਦੀ ਸਜ਼ਾ ਤਾਂ ਹੁੰਦੀ ਨਹੀਂ, ਇਹ ਤਾਂ ਨੈਤਿਕ ਗੱਲ ਆ, ਅਹਿਸਾਸ ਆ ਇੱਕ, ਮਤਲਬ ਪਛਤਾਵਾ ਉਹਦੇ ਵਿੱਚੋਂ ਠੀਕ ਆ, ਉਹ ਸੇਵਾ ਕਹਿ ਲਓ ਉਹਨੂੰ, ਤੁਸੀਂ ਤਨਖਾਹ ਕਹਿ ਲਓ, ਉਹ ਉਹਨਾਂ ਨੂੰ ਲੱਗ ਜਾਣੀ ਆ। ਪਰ ਮੈਨੂੰ ਨਹੀਂ ਲੱਗਦਾ ਵੀ ਇਹਦੇ ਨਾਲ ਜਿਹੜੀ ਗੱਡੀ ਲੀਹ ਤੋਂ ਲਈ ਹੋਈ ਆ Akali Dal ਦੀ, ਉਹ ਲੀਹ ਤੇ ਚੜ੍ਹ ਸਕੂ।
ਮੈਂ sukhbir badal ਨੇ ਜਿਹੜਾ ਸਹਾਰਾ ਲਿਆ ਵੱਡੇ Badal ਸਾਹਿਬ ਦੀ ਚਿੱਠੀ ਦਾ, ਲੱਗਦਾ ਨਹੀਂ ਉਹ ਕੋਈ ਸੁਖਬੀਰ ਨੂੰ ਢੋਈ ਦੇਊਗਾ?
ਮੈਨੂੰ ਨਹੀਂ।
ਜੀ। ਅੱਛਾ Mali ਸਾਹਿਬ, ਉਸ ਤੋਂ ਅਗਲੀ ਗੱਲ, ਜਦੋਂ ਇਸ਼ਤਿਹਾਰਾਂ ਦੀ ਗੱਲ ਹੁੰਦੀ ਆ, ਇੱਕ ਕਿਉਂਕਿ ਇੱਕ ਤੇ ਸਪਸ਼ਟੀਕਰਨ ਦੇਣਾ ਸੀ sukhbir badal ਨੇ, ਦੂਜਾ ਜਿਹੜੇ ਤਿੰਨ ਨੁਕਤੇ ਤੇ ਸਿੱਧੇ ਤੌਰ ਤੇ ਸੰਬੰਧਿਤ ਸੀ sukhbir badal, ਜਿਹੜਾ ਚੌਥਾ ਨੁਕਤਾ ਸੀ ਇਸ਼ਤਿਹਾਰਾਂ ਦਾ, ਕਿ ਇਸ਼ਤਿਹਾਰ ਜਿਹੜੇ ਐਸਜੀਪੀਸੀ ਵੱਲੋਂ 90 ਲੱਖ ਦਿੱਤੇ ਗਏ ਉਸ ਡੇਰਾ ਮੁਖੀ ਦੀ ਮਾਫੀ ਤੇ ਜਿਹੜੇ ਦਿੱਤੇ ਗਏ ਨੇ, ਉਹਦੇ ਵਿੱਚ ਐਸਜੀਪੀਸੀ ਲਿਖ ਦਿੰਦੀ ਆ, ਇਹ ਇਸ਼ਤਿਹਾਰ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਅਤੇ ਆਦੇਸ਼ ਦੇ ਸਤਿਕਾਰ, ਬੇਅਦਬੀਆਂ ਸੰਬੰਧੀ ਪਸ਼ਚਾਤਾਪ ਵਜੋਂ ਗੁਰਦੁਆਰਾ ਕਮੇਟੀਆਂ ਤੇ ਸਭਾ ਸੁਸਾਇਟੀਆਂ ਨੂੰ ਸ੍ਰੀ ਅਖੰਡ ਪਾਠ ਸਾਹਿਬ ਕਰਵਾਉਣ ਦੀ ਅਪੀਲ, ਬੇਅਦਬੀ ਦੀਆਂ ਘਟਨਾਵਾਂ ਪ੍ਰਤੀ ਸੁਚੇਤ ਰਹਿਣ ਅਤੇ ਗੁਰੂ ਘਰਾਂ ਅੰਦਰ ਪਹਿਰੇਦਾਰੀ ਯਕੀਨੀ ਬਣਾਉਣ ਦੀ ਅਪੀਲ ਆਦਿ ਨਾਲ ਸੰਬੰਧਿਤ ਸਨ। ਸ਼ੁਭਚਿੰਤਕ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ। ਮਤਲਬ ਇਹ ਇਸ਼ਤਿਹਾਰ ਕਹਿੰਦੇ ਜੀ ਅਸੀਂ ਤੇ ਸਿਰਫ ਜੋ ਉਸ ਵੇਲੇ ਚੱਲ ਰਿਹਾ ਸੀ ਉਹਦੀ ਅਵੇਅਰਨੈਸ ਦੇ ਲਈ ਦਿੱਤੇ ਸੀ।
ਦੇਖੋ ਬਹੁਤ ਸਿੱਧਾ ਸਵਾਲ ਆ, ਅਕਾਲ ਤਖਤ ਸਾਹਿਬ ਨੇ ਮੁਆਫ ਕੀਤਾ ਸੀ ਸਿਰਸਾ ਸਾਧ ਨੂੰ, ਉਹ ਹੁਕਮਨਾਮੇ ਨੂੰ ਵਾਜਬ ਠਹਿਰਾਉਣ ਖਾਤਰ ਇਸ਼ਤਿਹਾਰ ਦਿੱਤੇ ਨੇ।
ਜੀ
ਇਹਦੇ ਵਿੱਚ ਤਾਂ ਹੁਕਮਨਾਮੇ ਵਾਲੀ ਗੱਲ ਹੀ ਨਹੀਂ ਹੈ ਕਿਤੇ ਵੀ ਅਸੀਂ ਤਾਂ ਆਹ ਕੰਮ ਖਾਤਰ ਦਿੱਤਾ ਸੀ।
ਬਿਲਕੁਲ।
ਜਾਣੀ ਜਿੱਥੇ ਤੁਸੀਂ ਜਿਵੇਂ ਬਚ ਸਕਦੇ ਹੋ ਉਦੋਂ ਉਹਨਾਂ ਵੇਲਿਆਂ ਦੇ ਨਾਲ ਲੈ ਤੇ ਐਂ ਥੋੜ੍ਹਾ ਤੁਸੀਂ ਹੁਣ ਜ਼ਿੰਮੇਵਾਰ ਨਹੀਂ ਉਹਦੇ ਖਾਤਰ। ਚਾਹੇ ਉਸ ਵੇਲੇ ਸਰਕਾਰਾਂ ਦੀ ਜ਼ਿੰਮੇਵਾਰੀ ਸਰਕਾਰਾਂ ਤੇ ਹੁੰਦੀ ਆ, ਪਾਰਟੀਆਂ ਦੀਆਂ ਗਲਤੀਆਂ ਉਹਨਾਂ ਨੂੰ ਮੰਨਣੀਆਂ ਪੈਂਦੀਆਂ। ਹੁਣ ਜੇ ਬਾਹਰਲੇ ਦੇਸ਼ ਕਾਮਾਗਾਟਾ ਮਾਰੂ ਦੀ ਗਲਤੀਆਂ ਹੁਣ ਮੰਨਦੇ ਨੇ, ਇੰਨੇ ਸੈਂਕੜੇ ਕਿੰਨੇ ਸਾਲ ਪਹਿਲਾਂ ਦੀਆਂ ਹੋਈਆਂ ਗਲਤੀਆਂ। ਸੋ ਇਹ ਸਾਫ਼ ਤੇ ਸਪਸ਼ਟ ਰੂਪ 'ਚ ਜਿਹੜਾ ਹੁੰਦਾ ਨਾ ਅਹਿਸਾਸ ਹੋਣ ਦਾ, ਉਹ ਝਲਕ ਨਹੀਂ ਰਿਹਾ।
ਤਾਂ Mali ਸਾਹਿਬ, ਹੁਣ ਫਿਰ ਅੱਗੇ ਆਉਣਾ ਮੈਂ ਕਿ ਹੁਣ ਇਹਨਾਂ ਨੇ ਚਾਰ ਨੁਕਤਿਆਂ ਤੇ ਸਿਰਫ, ਜਿਵੇਂ ਆਪਾਂ ਪਿਛਲੇ ਇੰਟਰਵਿਊ 'ਚ ਵੀ ਗੱਲ ਕੀਤੀ ਸੀ ਵੀ ਗੱਲ ਸ਼ੁਰੂ ਹੋਣੀ ਚਾਹੀਦੀ ਆ ਉਸ ਵੇਲੇ ਜਦੋਂ ਬਸਪਾ ਨਾਲੋਂ ਸਮਝੌਤਾ ਤੋੜ ਕੇ ਬੀਜੇਪੀ ਨੂੰ ਸਮਰਥਨ ਦਿੱਤਾ, ਕਾਲੇ ਦੌਰ ਦੀਆਂ, ਝੂਠੇ ਮੁਕਾਬਲੇ ਦੀਆਂ, ਪੁਲਿਸ ਅਫਸਰਾਂ ਦੇ ਜਿਹੜੇ ਕੇਸ ਤੁਸੀਂ ਲੜੇ ਸਰਕਾਰੀ ਖਰਚੇ ਦੇ, ਪੁਲਿਸ ਅਫਸਰਾਂ ਦੀਆਂ ਵਧੀਕੀਆਂ ਦੀਆਂ, ਗੱਲ ਉੱਥੋਂ ਸ਼ੁਰੂ ਹੋਣੀ ਚਾਹੀਦੀ ਸੀ। ਇਹ ਗੱਲ ਸ਼ੁਰੂ ਕਰਦੇ ਜਿਹੜੇ ਬਾਗੀ ਵੀ ਨੇ, ਸੋ ਕਾਲਡ ਸੁਧਾਰ ਲਹਿਰ ਵਾਲੇ ਨੇ ਜਿਹੜੇ, ਇਹ 2007 ਤੋਂ ਸ਼ੁਰੂ ਕਰਦੇ ਨੇ। ਹੁਣ ਇਹਨਾਂ ਨੇ ਜਿਹੜੇ ਚਾਰ ਨੁਕਤਿਆਂ ਤੇ ਸ਼ਿਕਾਇਤ ਕੀਤੀ, ਉਹਨਾਂ ਤੇ sukhbir badal ਨੇ ਸਿੱਧੇ ਤੌਰ ਤੇ ਮਾਫੀ ਮੰਗ ਲਈ। ਹੁਣ ਇਹਨਾਂ ਕੋਲੇ ਕੀ ਰਾਹ ਬਚ ਜਾਂਦਾ? ਉਹ ਤਾਂ ਕਹਿੰਦੇ ਨੇ ਲਓ ਜੀ ਮੈਂ ਤਾਂ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਮੰਗ ਲਈ ਮਾਫੀ। ਹੁਣ ਇਹ ਕੀ ਕਰਨਗੇ? ਕੀ ਹੁਣ sukhbir badal ਦੀ ਗੱਲ ਮੰਨਣਗੇ? ਇਹ ਮੰਨ ਲੈਣਗੇ ਅੱਗੋਂ ਨੂੰ?
ਨਹੀਂ, ਉਹਨਾਂ ਨੇ ਅਸਲ 'ਚ ਲਕੀਰ ਕੱਢ ਲਈ ਨਾ ਜੀ। ਉਹਨਾਂ ਨੇ ਦੇਖੋ, ਇਹ ਕਹਿੰਦੇ ਸੀ ਨਾ ਨਿਮਾਣੇ ਸਿੱਖ ਵਜੋਂ ਪੇਸ਼ ਹੋਇਆ, ਇਹ ਸ਼ਿਕਾਇਤ ਕਰਨ ਵਾਲੇ ਨੂੰ ਦਲ ਚੋਂ ਕੱਢ ਕੇ ਫੇਰ ਪੇਸ਼ ਹੋਇਆ, ਤੇ ਇਦੋਂ ਪਹਿਲਾਂ ਉਹਨਾਂ ਨੂੰ ਪਾਰਟੀ ਚੋਂ ਕੱਢਿਆ। ਆ ਜਿਹੜੀ ਹੁਣ ਗਾਹਾਂ ਗੱਲ ਤੁਰਨੀ ਆ, ਉਹਨਾਂ ਨੂੰ ਪਾਰਟੀ ਚੋਂ ਕੱਢਿਆ, ਬਹੁਤ ਵੱਡੇ ਸੀਨੀਅਰ ਲੀਡਰ ਨੇ ਉਹ ਸਾਰੇ। ਸੋ ਇਹ ਇਸ ਕਰਕੇ ਆਪਾਂ ਕਹੀਏ ਵੀ ਹੁਣ ਇਹ Akali Dal ਲੀਹ ਤੇ ਪੈ ਜੂ, ਮੈਨੂੰ ਨਹੀਂ ਕੋਈ ਲੱਗਦਾ, ਇਸ ਦੀ ਕੋਈ ਸੰਭਾਵਨਾ ਨਹੀਂ ਲੱਗਦੀ।
ਪਰ Mali ਸਾਹਿਬ, ਉਹਨਾਂ ਕੋਲੇ ਤੇ ਗੱਲ ਇੱਕੋ ਹੀ ਆ ਕਿ ਜਦ ਤੱਕ ਫਿਰ sukhbir badal ਨਹੀਂ ਸਾਡੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੰਦੇ, ਅਸੀਂ ਇਹਦੇ ਨਾਲ ਤੁਰ ਨਹੀਂ ਸਕਦੇ। ਕਹਿੰਦੇ ਜੀ shiromani Akali Dal sukhbir badal ਦੇ ਹੁੰਦੇ ਹੋਰ ਗਿਰਾਵਟ ਵੱਲ ਜਾਏਗਾ। ਪਰ ਫਿਰ sukhbir badal ਕੋਲੇ ਜਾਂ ਇਹ ਜਿਹੜਾ ਇਹਨਾਂ ਦਾ ਮੇਨ ਧੜਾ shiromani Akali Dal ਦਾ, ਇਹਨਾਂ ਕੋਲੇ sukhbir badal ਤੋਂ ਬਿਨਾਂ ਕਿਉਂ ਨਹੀਂ ਇਹਨਾਂ ਨੂੰ ਲੱਗਦਾ ਕਿ ਦੂਜਾ ਚਿਹਰਾ ਹੈਗਾ? ਕਿਉਂ ਨਹੀਂ sukhbir badal ਦੀ ਪ੍ਰਧਾਨਗੀ ਤੋਂ ਬਿਨਾਂ ਇਹਨਾਂ ਕੋਲੇ ਪੰਜਾਬ ਦਾ ਕੋਈ ਹੋਰ ਏਜੰਡਾ ਹੈਗਾ?
ਰਟੌਲ ਸਾਹਿਬ, ਅਸਲ ਸਮੱਸਿਆ ਹੋਰ ਆ। ਜਿਵੇਂ ਨਾ ਵੈਦਾ ਪਹਿਲਾਂ ਰੋਗ ਪਛਾਣ ਕੀ ਆ, ਰੋਗ ਨੂੰ ਨਹੀਂ ਪਛਾਣ ਰਹੇ। ਇਹਨਾਂ ਨੇ Akali Dal ਲੀਹ ਤੋਂ ਲਾਹਿਆ, ਜਿਹੜੀ ਪੰਥਕ ਜਾਂ ਪੰਜਾਬ ਜਾਂ ਸਰਬੱਤ ਦੇ ਭਲੇ ਦੀ ਲੀਹ ਸੀ। ਫਿਰ ਇਹਨਾਂ ਨੇ ਜਥੇਬੰਦਕ ਢਾਂਚਾ ਤੋੜਿਆ ਮਰੋੜਿਆ, ਆ ਕੋਰ ਕਮੇਟੀ ਬਣਾ ਲਈ ਜੀ, ਭੰਗ ਕਰਤਾ ਜੀ, ਮੁੜ ਕੇ ਨਿਯੁਕਤ ਕਰਤਾ ਜੀ, ਇਹ ਕਰਤਾ, ਸਾਰੀਆਂ ਗੱਲਾਂ ਪਾਰਟੀ ਪ੍ਰਧਾਨ ਕਰ ਸਕਦਾ। ਮਤਲਬ ਜਥੇਬੰਦਕ ਢਾਂਚਾ ਤੁਸੀਂ ਇੱਕ ਇਹੋ ਜਿਹਾ ਬਣਾ ਲਿਆ। ਮਤਲਬ ਢੀਂਡਸਾ ਸਾਹਿਬ ਇੱਕ ਵਾਰ ਕਹਿ ਰਹੇ ਸੀ, ਕਹਿੰਦੇ ਪਤਾ ਹੀ ਨਹੀਂ ਕਿੰਨੇ ਵਾਈਸ ਪ੍ਰਧਾਨ ਨੇ, ਕਿੰਨੇ ਸਕੱਤਰ ਜਨਰਲ ਨੇ, ਕਿੰਨੇ ਕੀ ਨੇ, ਕਿੰਨੇ ਕੋਰ ਕਮੇਟੀ ਮੈਂਬਰ ਨੇ, ਕਿੰਨੇ ਪੀਏਸੀ ਦੇ ਨੇ, ਕਿੰਨੇ ਜਨਰਲ ਕੌਂਸਲ ਦੇ ਨੇ। ਮੀਟਿੰਗਾਂ ਮੂਟਿੰਗਾਂ ਤਾਂ ਹੁੰਦੀਆਂ ਸੁਣੀਆਂ ਨਹੀਂ ਮੈਂ ਕਿਤੇ। ਕਈ ਵਾਰ ਹੁਣ ਚਰਚਾ ਹੋ ਰਹੀ ਹੈ ਸੰਵਿਧਾਨ ਦੀ, ਉਹਦੇ ਵਿੱਚ ਵਰਕਿੰਗ ਕਮੇਟੀ ਦੀ ਮੀਟਿੰਗ 2 ਮਹੀਨਿਆਂ 'ਚ ਇੱਕ ਵਾਰ ਹੋਣੀ ਚਾਹੀਦੀ ਹੈ, ਕਦੇ ਸੁਣੀ ਨਹੀਂ ਮੈਂ ਤਾਂ ਇਹੋ ਜਿਹੇ ਹੋਣ ਦੀ। ਇਹ ਤਾਂ ਪੰਜਾਬ ਸਰਕਾਰ ਦੀ ਕਹਿੰਦੇ ਮੰਤਰੀ ਮੰਡਲ ਦੀ ਮੀਟਿੰਗ ਹੀ ਨਹੀਂ ਹੋਈ, 5 ਮਹੀਨੇ ਹੋ ਗਏ। ਸੋ ਇਹ ਟੱਲੇਬਾਜ਼ ਸਿਆਸਤ ਆ, ਰੱਬ ਦੇ ਆਸਰੇ ਚੱਲਦੀ ਆ ਵੀ ਚਲੋ ਜਿਵੇਂ ਚੱਲਦਾ ਚਲਾਈ ਚਲਾਈ ਜਾਓ। ਸੋ ਇਸ ਕਰਕੇ ਸਿਆਸੀ ਲੀਹ ਵੀ ਬਦਲਣੀ ਪੈਣੀ ਆ, ਜਥੇਬੰਦਕ ਲੀਹ ਆ ਜਿਹੜੀ ਸੰਵਿਧਾਨ ਅਨੁਸਾਰ ਉਹਨੂੰ ਵੀ ਦਰੁਸਤ ਕਰਨਾ ਪੈਣਾ। ਬੰਦੇ ਬਦਲਣ ਨਾਲ ਮਸਲਾ ਹੱਲ ਨਹੀਂ ਹੋਣਾ। ਆਪਾਂ ਦੇਖ ਲਿਆ, ਆਪਾਂ ਜਦੋਂ ਤੱਕ ਤੁਸੀਂ ਮੁੱਦਿਆਂ ਦੀ ਸਿਆਸਤ ਨਹੀਂ ਸਾਹਮਣੇ ਲੈ ਕੇ ਆਉਂਦੇ ਨਾ ਜੀ, ਹੁਣ ਮੁੱਦੇ ਚੱਕਣ ਵੇਲੇ ਚੱਲਦੇ ਨੇ ਇਹ ਸਾਰੇ ਤੋਂ ਚੁੰਦਾ ਕਮੇਟੀ ਤੇ ਹੁਣ ਸਾਰੇ ਮਤਲਬ ਚੁੱਪ ਵੱਟ ਰਹੇ।
ਜੀ। Mali ਸਾਹਿਬ, ਮੈਂ ਇੱਥੇ ਹੀ ਆਉਣ ਲੱਗਿਆ ਸੀ। ਮੈਂ ਇਸ ਸਾਰੇ ਘਚੋਲੇ ਦਾ ਇੱਕੋ ਇੱਕ ਮਸਲੇ ਦਾ ਹੱਲ ਸੀ, ਉਹ ਤੁਹਾਡਾ ਕਹਿਣਾ ਸੀ ਕਿ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਕਰ ਦਿਓ। ਹੁਣ ਉਹ ਉੱਥੇ ਉਹਨਾਂ ਨੇ ਸ਼ਿਕਾਇਤ ਦਿੱਤੀ, sukhbir badal ਸਾਹਿਬ ਨੇ ਮਾਫੀ ਮੰਗ ਲਈ ਉੱਥੇ ਪੇਸ਼ ਹੋ ਕੇ, ਸਾਰਾ ਕੁਝ ਹੋ ਗਿਆ। ਹੁਣ ਝੁੰਦਾ ਕਮੇਟੀ ਦੀ ਰਿਪੋਰਟ ਦਾ ਕੀ ਬਣੂ? ਹੁਣ ਉਹਦੇ ਕੋਈ ਮਾਇਨੇ ਰਹਿ ਜਾਂਦੇ ਨੇ?
ਨਹੀਂ, ਮਾਇਨੇ ਤਾਂ ਉਹਦੇ ਬਹੁਤ ਵੱਡੇ ਨੇ,
ਪਰ ਬਣੂ ਕੀ ਉਹਦਾ? ਉਹ ਤੇ ਸਾਰੇ ਸਾਰੇ ਸੀਨ ਦੇ ਵਿੱਚੋਂ ਗਾਇਬ ਆ ਹੁਣ ਤੱਕ।
ਉਹ ਤਾਂ ਇਕਬਾਲ ਸਿੰਘ ਝੁੰਦਾ ਨਹੀਂ ਉਹਦਾ ਪੈਰਵਾਈ ਕਰ ਰਿਹਾ।
ਬਿਲਕੁਲ ਉਹੀ ਗੱਲ ਕਰਦੇ
ਦੂਜੀ ਗੱਲ ਦੇਖੋ, ਇੱਕ ਸਮਝਣ ਵਾਲੀ ਗੱਲ ਇਹ ਹੈ, ਝੁੰਦਾ ਕਮੇਟੀ ਦੇ ਜਿਹੜੇ ਵਿਚਾਰ ਨੇ 13 ਬੰਦਿਆਂ ਦੇ ਵਿਚਾਰ ਨਹੀਂ, ਉਹਨਾਂ ਨੇ ਮੀਟਿੰਗਾਂ ਹੇਠਾਂ ਬਾਦਲ ਦਲ ਦੇ ਆਗੂਆਂ ਤੇ ਵਰਕਰਾਂ ਦੀਆਂ ਸੱਦੀਆਂ ਨੇ, ਇਹ ਉਹਨਾਂ ਦੇ ਵਿਚਾਰ ਨੇ। Akali Dal ਦਾ ਪ੍ਰਧਾਨ ਮੁੱਖ ਮੰਤਰੀ ਨਹੀਂ ਹੋਣਾ ਚਾਹੀਦਾ, ਸ਼੍ਰੋਮਣੀ ਕਮੇਟੀ ਦਾ ਨਹੀਂ ਹੋਣਾ ਚਾਹੀਦਾ, ਜਾਂ ਸ਼੍ਰੋਮਣੀ ਕਮੇਟੀ ਦੀ ਖੁਦ ਮੁਖਤਿਆਰੀ। ਯਾਨੀ ਅਸਲ ਗੱਲ ਇਹ ਉਹੀ ਜਿਹੜੀ ਪਰਿਵਾਰ ਪ੍ਰਸਤ, ਨਿੱਜ ਪ੍ਰਸਤ ਤੇ ਵਪਾਰ ਪ੍ਰਸਤ ਸਿਆਸਤ ਆ, ਜਦੋਂ ਤੱਕ ਤੁਸੀਂ ਉਹ ਤੇ ਉਂਗਲੀ ਨਹੀਂ ਧਰਦੇ, ਜਦੋਂ ਤੱਕ ਤੁਸੀਂ ਮੁੱਦਿਆਂ ਦੀ ਸਿਆਸਤ ਨਹੀਂ ਸਾਹਮਣੇ ਲੈ ਕੇ ਆਉਂਦੇ, ਜੋ ਵੀ ਬਣਦੇ ਨੇ ਪੁਰਾਣੇ ਪੈਂਡਿੰਗ ਪਏ ਨੇ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਦੇਖੋ ਬੜਾ ਤੁਸੀਂ ਉਦਾਹਰਨ ਦਿੱਤੀ ਹੈ ਨਾ SYL ਵਾਲੀ। ਪੰਜਾਬ ਵਿਧਾਨ ਸਭਾ ਨੇ 2 ਵਾਰ ਸਰਬਸੰਮਤੀ ਨਾਲ ਮਤਾ ਪਾਸ ਕੀਤਾ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੀ ਸੀ। ਪੰਜਾਬ ਵਿਧਾਨ ਸਭਾ ਪੰਜਾਬ ਸਰਕਾਰ ਨੂੰ ਇਹ ਹਦਾਇਤ ਕਰਦੀ ਹੈ ਕਿ ਗੁਆਂਢੀ ਰਾਜਾਂ ਨੂੰ ਜਾ ਰਹੇ ਪਾਣੀ ਦੀ ਕੀਮਤ ਵਸੂਲਣ ਲਈ ਲੋੜੀਂਦੀ ਕਾਰਵਾਈ ਕਰੇ। ਹੁਣ ਤਾਂ ਜਦੋਂ 1955 ਦੇ ਵਿੱਚ ਜਦੋਂ ਰਾਜਸਥਾਨ ਨੂੰ ਪਾਣੀ ਦਿੱਤਾ, ਉਹਦੇ ਮਿੰਟ ਵੀ ਬਾਹਰ ਆ ਗਏ, ਮੀਟਿੰਗ ਦੀ ਕਾਰਵਾਈ ਬਾਹਰ ਆ ਗਈ, ਉਹ 'ਚ ਲਿਖਿਆ ਹੋਇਆ ਪਾਣੀ ਦੀ ਕੀਮਤ ਅਗਲੀ ਮੀਟਿੰਗ ਦੇ ਵਿੱਚ ਤੈਅ ਕੀਤੀ ਜਾਊ। ਤੁਸੀਂ ਦੇਖ ਲਓ 45 ਤੇ 24 ਕਿੰਨੇ ਸਾਲ ਹੋ ਗਏ, ਮਤਲਬ ਕੱਲ ਮੀਟਿੰਗ ਹੀ ਨਹੀਂ ਆਈ। ਹੁਣ SYL ਜੀ ਸਬ ਜੁਡਿਸ ਹੈ, ਕੋਈ ਗੱਲਾਂ ਨਹੀਂ ਕੀ ਹੈ ਸਬ ਜੁਡਿਸ, ਕੋਈ ਸਬ ਜੁਡਿਸ ਨਹੀਂ ਹੈ, ਮਾਮਲਾ ਨਿਬੜਿਆ ਹੋਇਆ। ਠੀਕ ਹੈ, ਤੁਸੀਂ ਲਾਗੂ ਨਹੀਂ ਕਰਦੇ ਜਾਂ ਉਹ ਨਹੀਂ ਕਰਵਾਉਂਦੇ ਹੋ ਇਸ ਗੱਲ। ਸੋ ਇਸ ਕਰਕੇ ਗੱਲਾਂ ਟਾਲ ਕੇ ਨਹੀਂ ਕੰਮ ਚੱਲਣਾ, ਇਹ ਤਾਂ ਤੁਹਾਨੂੰ ਜੋ ਮੁੱਦੇ ਨੇ ਨਾ ਉਹਨਾਂ ਨਾਲ ਮੱਥਾ ਲਾਉਣਾ ਪੈਣਾ, ਫੇਰ ਹੋ ਸਕਦਾ ਲੋਕ ਤੁਹਾਡਾ ਵਿਸ਼ਵਾਸ ਕਰ ਲੈਣ। ਫਿਰ ਭਾਵਨਾ ਹੋਈ ਆ, ਬਥੇਰਾ ਰਿਪੋਰਟ ਇਕੱਠਾ ਕਰ ਲਿਆ। ਬਾਹਲੇ ਰੌਲੇ ਇਹਨਾਂ ਦੇ ਕੀ ਆ, ਬਾਦਲ ਸਾਹਿਬ ਇੱਕ ਸਕੀਮ ਨਾਲ ਚੱਲਦੇ ਸੀ, ਉਹਨਾਂ ਨੇ ਵੱਡੀ ਸੂਬੇਦਾਰੀ ਆਪ ਸਾਂਭ ਲਈ, ਆਪਦੇ ਰਿਸ਼ਤੇਦਾਰ ਵੀ ਆਲੇ ਦੁਆਲੇ ਇਕੱਠੇ ਕਰ ਲਏ, ਨਾਇਬ ਸੂਬੇਦਾਰੀਆਂ ਢੀਂਡਸੇ ਨੂੰ ਦੇਤੀ, ਮਲੂਕੇ ਤੇ ਭੂੰਦੜ ਨੂੰ ਦੇਤੀ, ਬ੍ਰਹਮਪੁਰੇ ਨੂੰ ਦੇਤੀ, ਅਜਨਾਲਾ ਸਾਹਿਬ ਨੂੰ ਦੇਤੀ, ਨਾਇਬ ਸੂਬੇਦਾਰੀਆਂ ਉਹਨਾਂ ਨੂੰ ਦਿੱਤੀਆਂ ਹੋਈਆਂ। ਇਹ ਜਿਹੜੀ ਨਵੀਂ ਜੋੜੀ ਆਈ, ਇਹਨਾਂ ਨੂੰ ਨਾਇਬ ਸੂਬੇਦਾਰੀਆਂ ਖੰਡਾਤੀਆਂ ਵੀ ਸਿਰਫ ਤੁਸੀਂ ਆਪਣੇ ਹਲਕੇ ਤੱਕ ਸੀਮਿਤ ਰਹੋ। ਹੁਣ ਢੀਂਡਸਾ ਸਾਹਿਬ ਦਾ ਕੀ ਰੌਲਾ ਪਿਆ? ਕਹਿਣ ਨੂੰ ਇਹ ਕਹਿਤਾ ਵੀ ਬਰਨਾਲਾ, ਮਲੇਰਕੋਟਲਾ, ਸੰਗਰੂਰ ਜ਼ਿਲ੍ਹੇ 'ਚ ਤੁਹਾਡੀ ਸਲਾਹ ਨਾਲ ਕੰਮ ਚੱਲੀ ਜਾਊ। ਮੀਟਿੰਗ ਉਹ ਕਹਿੰਦੇ ਟਿਕਟ ਨਹੀਂ ਦੇਣੀ ਜੀ ਮੈਂ, ਕਿਉਂਕਿ ਮੈਂ ਝੁੰਦਾ ਨਾਲ ਵਾਅਦਾ ਕਰ ਲਿਆ। ਕਿੰਨੇ ਖੇਡਣੇ ਖੇਡਣਗੇ? ਜਿਹਦਾ ਮਤਲਬ ਤੁਸੀਂ ਜਦੋਂ ਨਿੱਜੀ ਸਵਾਰਥਾਂ ਤੋਂ ਪ੍ਰੇਰਿਤ ਹੋ ਕੇ ਗੱਲਾਂ ਕਰਦੇ ਹੋ, ਉਹ ਫਿਰ ਪੰਥ ਦੇ ਮਨ 'ਚ ਨਹੀਂ ਵੱਸਦੀ। ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਕੋਈ ਇਹ ਗੱਲਾਂ ਕੋਈ ਬੜਾ ਸਾਰਥਕ ਮੋੜਾ ਦੇ ਦੇਣਗੀਆਂ ਇਹ ਸਾਰੀ ਲੜਾਈ ਨੂੰ। ਮੁੱਦੇ ਤਾਂ ਹੋ ਸਕਦਾ ਹੋਰ ਨਵੇਂ ਵੀ ਬਣਾ ਲੈਣ, ਕਿਉਂਕਿ ਲੜਾਈ ਤਾਂ ਸਿਆਸੀ ਆ akhar ਨੂੰ। ਪ੍ਰਧਾਨਗੀ ਬਦਲਣ ਨਾਲ ਮਸਲੇ ਹੱਲ ਨਹੀਂ ਹੋਣੇ, ਮੈਂ ਇਹ ਕਹਿਣਾ ਬਹੁਤ ਕੁਝ ਬਦਲਣਾ।
ਜੀ। ਪਰ Mali ਸਾਹਿਬ, ਮੰਨ ਲਈਏ ਕਿ ਇਹ ਚਿੱਠੀ ਦੇ ਨਾਲ ਵੀ sukhbir badal ਦੀਆਂ ਮੁਸ਼ਕਲਾਂ ਖਤਮ ਨਹੀਂ ਹੋਈਆਂ ਜਾਂ ਘਟੀਆਂ ਨਹੀਂ, ਵੀ ਮਸਲਾ ਉੱਥੇ ਦਾ ਉੱਥੇ ਖੜਾ।
ਦੇਖੋ, ਮੇਰੇ ਜਾਇਜ਼ੇ ਅਨੁਸਾਰ ਤਾਂ ਉੱਥੇ ਹੀ ਖੜਾ। ਇਹ ਤਾਂ ਉਹੀ ਆ ਵੀ ਕੇਰਾਂ ਗਲੋਂ ਗਲਾਵਾਂ ਲਾ ਦੋ, ਦੇਖੀ ਜਾਊ। ਫਿਰ ਇਹਦੇ ਨਾਲ ਪੰਥ ਰੁੱਸਿਆ ਹੋਇਆ ਕਿਵੇਂ ਮੰਨੂ? ਜਥੇਦਾਰਾਂ ਵਾਲੀ ਗੱਲ ਤਾਂ ਚਲੋ ਮੰਨ ਲਓ ਤੁਸੀਂ ਕਰ ਲਓਗੇ, ਜਾਂ ਜਥੇਦਾਰ ਹੋਰ ਕਿਹੜਾ ਫਾਂਸੀ ਦੀ ਸਜ਼ਾ ਲਾਉਣਗੇ ਜੀ ਇਹਦੇ ਵਿੱਚੋਂ? ਮੈਂ ਤਾਂ ਪਹਿਲਾਂ ਵੀ ਕਿਹਾ ਸੀ ਵੀ ਆਹ ਚਿੱਠੀ ਤੇ ਕੋਈ ਵੱਡੀ ਕਾਰਵਾਈ ਨਹੀਂ ਹੋ ਸਕਦੀ, ਤੇ sukhbir badal ਇੱਕ ਮਿੰਟ 'ਚ ਮੰਨ ਲਓ ਵੀ ਹਾਂ ਜੀ ਆਹ ਗਲਤੀਆਂ ਹੋਈਆਂ ਨੇ, ਅੱਧੀਆਂ ਤਾਂ ਉਹਨਾਂ ਨੇ ਮੰਨੀ ਹੋਈਆਂ ਪਹਿਲਾਂ, ਜੇ ਐਂ ਕਹਿਣਾ ਹੋਵੇ ਮੂੰਹ ਜ਼ਬਾਨੀ ਜਾਂ ਕਿਸੇ ਨਾ ਕਿਸੇ ਰੂਪ 'ਚ। ਸੋ ਇਸ ਕਰਕੇ ਉਹੀ ਹੋਇਆ। ਹੁਣ ਕਹੀ ਜਾਣ ਅਸੀਂ ਜੀ ਬਿਨਾਂ ਸ਼ਰਤ ਚਲੇ ਗਏ ਜੀ, ਹੁਣ ਗੁਰੂ ਕੋਲੇ ਹੋਰ ਤੁਸੀਂ ਸ਼ਰਤਾਂ ਲਾ ਕੇ ਜਾਓਗੇ? ਸੋ ਪਰ ਇੱਕ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ, ਇਹ ਮੁੱਦਿਆਂ ਤੇ ਉਹਨਾਂ ਨੇ ਗਲਤੀਆਂ ਮੰਨ ਲਈਆਂ, ਹੁਣ ਇਹਨਾਂ ਨੂੰ ਡਿਫੈਂਡ ਨਹੀਂ ਕਰ ਸਕਣਗੇ ਆਉਣ ਵਾਲੇ ਸਮੇਂ 'ਚ, ਮਤਲਬ ਇਹਨਾਂ ਨੂੰ ਵਾਜਬ ਨਹੀਂ ਠਹਿਰਾ ਸਕਣਗੇ। ਪਿੱਛੇ ਗੱਲ ਉਹੀ ਆ, ਇਨਸਾਫ ਦੀ ਸਿਆਸਤ ਕਰਨ ਦੀ ਥਾਂ ਵੋਟ ਸਿਆਸਤ ਕੀਤੀ ਜਾ ਰਹੀ ਆ, ਉਹਦੇ ਸਿੱਟੇ ਸਾਡੇ ਸਾਹਮਣੇ।
ਜੀ ਸ਼ੁਕਰੀਆ Mali ਸਾਹਿਬ, ਬਹੁਤ ਮਿਹਰਬਾਨੀ, ਧੰਨਵਾਦ ਤੁਸੀਂ ਸਮਾਂ ਕੱਢਿਆ। ਸੋ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਣਦਾ, ਕੀ ਬਾਗੀ ਧੜਾ ਸੁਖਬੀਰ ਸਿੰਘ ਬਾਦਲ ਦੀ ਇਹ ਜੋ ਮਾਫੀ ਦੀ ਚਿੱਠੀ ਆ ਇਸ ਤੇ ਸੈਟੀਸਫਾਈ ਹੋ ਜਾਏਗਾ, ਕਿ ਦੁਬਾਰਾ ਸੁਖਬੀਰ ਸਿੰਘ ਬਾਦਲ ਦੀ ਕਮਾਨ ਦੇ ਹੇਠ ਆ ਕੇ ਕੰਮ ਕਰੇਗਾ, ਜਾਂ ਫਿਰ ਇਹ ਰਾਮ ਰੌਲਾ ਹਜੇ ਜਿਹੜਾ ਕਰੀਬ 1.75 ਮਹੀਨਿਆਂ ਤੋਂ ਚੱਲ ਰਿਹਾ ਇਹਨਾਂ ਦਾ, ਇਹ ਹਜੇ ਹੋਰ ਅੱਗੇ ਆਪਣਾ ਰੂਪ ਬਦਲੇਗਾ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।